ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਕੱਲ੍ਹ ਬਹੁਤ ਇੱਕ ਬਿਆਨ ਵਾਇਰਲ ਹੋ ਰਿਹਾ, ਵੀਡੀਓ ਮਨੀਸ਼ ਸਿਸੋਦੀਆ ਦੀ। ਆਮ ਆਦਮੀ ਪਾਰਟੀ ਦੇ ਸਾਬਕਾ ਸਿੱਖਿਆ ਮੰਤਰੀ ਸਨ ਦਿੱਲੀ ਦੇ। ਉਹਨਾਂ ਨੇ ਇੱਕ ਮੋਹਾਲੀ 'ਚ ਇਕੱਠ ਕੀਤਾ ਉੱਥੇ, ਉਹਦੇ ਵਿੱਚ ਮਹਿਲਾਵਾਂ ਦੀ ਗਿਣਤੀ ਜ਼ਿਆਦਾ ਸੀਗੀ। ਉਹ ਮੇਰੇ ਖਿਆਲ 'ਚ ਮਹਿਲਾਵਾਂ ਵਾਸਤੇ ਇਕੱਠ ਕੀਤਾ ਗਿਆ ਸੀ, ਲੇਡੀਜ਼ ਵਾਸਤੇ। ਅਤੇ ਉੱਥੇ ਜੋ ਉਹਨਾਂ ਨੇ ਗੱਲ ਆਖੀ ਹੈ, ਉਹਦਾ ਚਾਰੇ ਪਾਸਿਓਂ ਨਿ- ਨਿੰਦਾ ਹੋ ਰਹੀ ਹੈ, ਨਿਖੇਧੀ ਹੋ ਰਹੀ ਹੈ। ਬਲਕਿ ਭਾਜਪਾ ਪੰਜਾਬ ਦੇ ਪ੍ਰਧਾਨ ਤਾਂ ਜਾਖੜ ਸਾਹਿਬ, ਉਹਨਾਂ ਨੇ ਚਿੱਠੀ ਲਿਖਤੀ ਚੋਣ ਕਮਿਸ਼ਨ ਨੂੰ ਵੀ ਇਸ ਬਿਆਨ ਦੇ ਆਧਾਰ 'ਤੇ ਇਹਨਾਂ ਖਿਲਾਫ ਕਾਰਵਾਈ ਹੋਵੇ। ਸੋ ਜੋ ਵੀ ਕਿਹਾ, ਸਾਮ ਦਾਮ ਦੰਡ ਭੇਦ ਭੇਦ ਭਾਵ, ਜੋ ਵੀ ਉਹਨਾਂ ਨੇ ਕਿਹਾ, ਉਹ ਬੋਲੇ ਠੀਕ ਹੈ, ਗਲਤ ਹੈ, ਝੂਠ ਹੈ, ਸੱਚ ਹੈ, ਅਸੀਂ ਆਮ ਆਦਮੀ ਪਾਰਟੀ ਵਾਸਤੇ ਲੜਾਂਗੇ ਵੀ। ਜਦੋਂ ਲੜਾਂਗੇ ਆਖਿਆ ਉਹਨਾਂ ਨੇ ਜਦੋਂ, ਤਾਂ ਫਿਰ ਸਾਰੇ ਆਵਾਜ਼ਾਂ ਆ ਗਈਆਂ, "ਹਮ ਲੜੇਂਗੇ, ਹਮ ਲੜੇਂਗੇ, ਹਮ ਲੜੇਂਗੇ।" ਮੈਂ ਅਪੀਲ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਕਿ ਦਿੱਲੀ ਦੇ ਆਗੂਆਂ ਵੱਲੋਂ ਅਜਿਹੇ ਬਿਆਨ ਦੇਣੇ ਪੰਜਾਬ 'ਚ ਪਾਰਟੀ ਦਾ ਜੋ ਗ੍ਰਾਫ ਹੈ ਉਹਨੂੰ ਥੱਲੇ ਲਿਆ ਰਹੇ ਨੇ, ਉੱਚਾ ਨਹੀਂ ਚੁੱਕ ਰਹੇ। ਤੁਸੀਂ ਇਹਨਾਂ ਨੂੰ ਸਮਝਾਓਗੇ, ਪੰਜਾਬ ਵਿੱਚ ਇਹ ਇਹੋ ਜਿਹੇ ਬਿਆਨ ਭੜਕਾਊ ਨਹੀਂ ਚੱਲਣੇ, ਕਿਉਂਕਿ ਪੰਜਾਬੀਆਂ ਨੂੰ ਪਤਾ ਹੈ ਵੀ ਅਸੀਂ ਕਿਹਨੂੰ ਚੁਣਨਾ, ਕਿਹਨੂੰ ਨਹੀਂ ਚੁਣਨਾ। ਬਹੁਤ ਅੱਜ ਕੱਲ੍ਹ ਲੋਕ ਵੋਟਰ ਬਹੁਤ ਸਿਆਣੇ ਨੇਗੇ। ਸੋ ਉਸ ਟਾਈਮ ਜਦੋਂ ਉਹਨਾਂ ਨੇ ਬੋਲਿਆ ਸੀਗਾ ਵੀ ਹਾਂ ਲੜੇਂਗੇ, ਲੜਾਈ ਕਰਾਂਗੇ, ਕਹਾ ਰਹੇ ਸਾਨੂੰ ਤੋਂ ਲੇਡੀਜ਼ ਤੋਂ, ਤੇ ਉਸ ਟਾਈਮ ਉਸ ਸਮੇਂ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ੍ਰੀ ਅਰੋੜਾ ਜੀ ਉੱਥੇ ਹਾਜ਼ਰ ਸਨ ਅਤੇ ਭਗਵੰਤ ਮਾਨ ਜੀ ਵੀ ਖੁਦ ਹਾਜ਼ਰ ਸਨ। ਸੋ ਮੈਨੂੰ ਲੱਗਦਾ ਕਿ ਕੋਈ ਹੋਰ ਦਿੱਲੀ ਦਾ ਆਗੂ ਇੱਥੇ ਪੰਜਾਬ 'ਚ ਇਹੋ ਜਿਹਾ ਬਿਆਨ ਦੇਵੇ, ਇਸ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਜੀ, ਜੋ ਪੰਜਾਬ ਦੇ ਮੁੱਖ ਮੰਤਰੀ ਨੂੰ ਮੈਂ ਬੇਨਤੀ ਕਰਦਾ ਕਿ ਇਹ ਦਿੱਲੀ ਵਾਲਿਆਂ ਨੂੰ ਇੰਨਾ ਸਿਰ ਨਾ ਚਾੜੋ। ਇਹਨਾਂ ਨੂੰ ਇਹੋ ਜਿਹੇ ਬਿਆਨ ਦੇਣ ਤੋਂ ਪਹਿਲਾਂ ਤੁਸੀਂ ਇਹਨਾਂ ਨੂੰ ਮਾੜਾ ਮੋਟਾ ਸਿੱਖਿਅਤ ਕਰੋ ਵੀ ਪੰਜਾਬ 'ਚ ਕਿਹੋ ਜਿਹਾ ਬਿਆਨ ਦੇਣਾ। ਜੇ ਲੜਾਈ ਕਰਨ ਨਾਲ, ਲੜਨ ਨਾਲ ਵੋਟਾਂ ਮਿਲਦੀਆਂ ਹੁੰਦੀਆਂ ਤਾਂ ਉਹ ਫਿਰ ਕੀ ਆਮ ਆਦਮੀ ਪਾਰਟੀ ਦਿੱਲੀ 'ਚ ਕਿਉਂ ਹਾਰ ਗਈ? ਸਿਸੋਦੀਆ ਸੀ ਜੋ ਭੜਕਾਊ ਬਿਆਨ, ਲੜਨ ਦਾ ਬਿਆਨ ਪੰਜਾਬ 'ਚ ਦੇ ਰਹੇ ਨੇ, ਦਿੱਲੀ ਵਿੱਚ ਨਹੀਂ ਦਿੱਤਾ ਅਤੇ ਪੰਜਾਬ ਵਿੱਚ ਹੀ ਕਿਉਂ? ਸੋ ਮੇਰੀ ਬੇਨਤੀ, ਇੱਕ ਵਾਰ ਫੇਰ ਬੇਨਤੀ ਹੈ, ਕਿਉਂਕਿ ਪੰਜਾਬ ਦੇ ਤਾਂ ਪਹਿਲਾਂ ਹੀ ਲੋਕ ਔਖੇ ਨੇ ਵੀ ਦਿੱਲੀ ਦੇ ਆਗੂਆਂ ਨੇ ਇੱਥੇ, ਦਿੱਲੀ ਤੋਂ ਹਾਰੇ ਹੋਏ ਆਗੂਆਂ ਨੇ ਇੱਥੇ ਪੰਜਾਬ ਦੇ ਸਰਕਾਰ 'ਤੇ ਕਬਜ਼ਾ ਕਰ ਲਿਆ। ਦਿੱਲੀ ਵਾਲੇ ਹੋਰ ਵੀ ਕਾਫੀ ਉਹਨਾਂ ਨੂੰ ਅਹੁਦੇ ਬਖਸ਼ੇ ਜਾ ਰਹੇ ਨੇਗੇ, ਚਾਹੇ ਕੋਈ I T wing ਦਾ ਹੋਵੇ ਜਾਂ ਹੋਰ ਹੋਵੇ। ਭਗਵੰਤ ਮਾਨ ਨਾਲ ਸਾਰਾ ਪੰਜਾਬ ਖੜ੍ਹਾ ਹੈ।